ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ ਵਲੌਗ ਲੈ ਕੇ ਅ, ਹਾਜ਼ਰ ਹੋਏ ਹਾਂ। ਅੱਜ ਦੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਹੈਲਥ ਨਾਲ ਰਿਲੇਟਡ ਇੱਕ ਜੂਸ ਦਿਖਾਵਾਂਗੇ ਕਿੱਦਾਂ ਬਣਾਈਦਾ। ਇਹ ਆਪਾਂ ਬਣਾਵਾਂਗੇ ਆਲੂ ਬੁਖਾਰੇ ਦਾ, ਜਿਹਨੂੰ ਇੰਗਲਿਸ਼ ਵਿੱਚ ਪਲਮ ਕਹਿੰਦੇ ਆ। ਤੁਹਾਨੂੰ ਪਹਿਲੀਆਂ ਵੀਡੀਓ 'ਚ ਵੀ ਮੈਂ ਦੱਸਿਆ ਕਿ ਅਸੀਂ ਪੰਜਾਬ ਤੋਂ ਅਮਰੀਕਾ ਦੇ ਟੂਰ ਤੇ ਆਏ ਹੋਏ ਹਾਂ। ਇੱਥੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਘਰ ਠਹਿਰੇ ਹੋਏ ਹਾਂ। ਸਾਡੇ ਇੱਕ ਰਿਸ਼ਤੇਦਾਰ ਨੂੰ ਡਾਕਟਰਾਂ ਨੇ ਕਿਹਾ ਕਿ ਫੈਟੀ ਲੀਵਰ ਹੈਗਾ ਇਹਨਾਂ ਨੂੰ, ਤੇ ਇੰਗਲਿਸ਼ ਵਿੱਚ ਤਾਂ ਫੈਟੀ ਲੀਵਰ, ਇੰਗਲਿਸ਼ ਦਵਾਈਆਂ ਵਿੱਚ ਫੈਟੀ ਲੀਵਰ ਦਾ ਕੋਈ ਇਲਾਜ ਨਹੀਂ ਹੈਗਾ, ਸਿਰਫ ਗੈਸ ਦੀਆਂ ਗੋਲੀਆਂ ਦਿੰਦੇ ਰਹਿੰਦੇ ਆ ਉਹ। ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹਦੇ ਨਾਲ ਮੈਂ ਤੁਹਾਨੂੰ ਜੂਸ ਬਣਾ ਕੇ ਦਿੰਦਾ। ਇੰਡੀਆ 'ਚ ਮੈਂ ਬਹੁਤ ਆਪਣੇ ਟਰਾਈ ਕੀਤਾ ਯਾਰਾਂ ਦੋਸਤਾਂ ਨਾਲ, ਉਹਨਾਂ ਦਾ ਇਲਾਜ ਹੋਇਆ ਇਹਦੇ ਨਾਲ ਔਰ ਵਧੀਆ ਰਿਜ਼ਲਟ ਮਿਲੇ ਆ। ਉਹੀ ਰੈਸਪੀ ਤੁਹਾਨੂੰ ਮੈਂ ਸ਼ੇਅਰ ਕਰਨੀ ਚਾਹੁੰਦਾ। ਇਹਦਾ ਫਾਇਦਾ ਇਹ ਆ ਕਿ ਫੈਟੀ ਲੀਵਰ ਤੇ ਕਵਰ ਕਰਦਾ ਇਹਨੂੰ, ਜੇ ਫੈਟੀ ਲੀਵਰ ਹੋਇਆ ਹੋਵੇ ਕਿਸੇ ਨੂੰ ਉਹਨੂੰ ਠੀਕ ਕਰਦਾ। ਪੇਟ ਨਾਲ ਸੰਬੰਧਿਤ ਹੋਰ ਬਿਮਾਰੀਆਂ, ਕਬਜ਼ ਰਹਿੰਦੀ ਆ, ਭੁੱਖ ਘੱਟ ਲੱਗਦੀ ਆ, ਲੀਵਰ ਕਮਜ਼ੋਰ ਆ, ਬੇਸ਼ੱਕ ਪੀਲੀਆ ਵੀ ਹੋਇਆ ਹੋਵੇ ਤੇ ਉਹਨੂੰ ਇਹ ਦਿੱਤਾ ਜਾਵੇ ਜੂਸ। ਇਹਦੀ ਜਿਹੜੀ ਡੋਜ਼ ਆ ਉਹ ਤਕਰੀਬਨ, ਵਿੱਚ ਪਾਣੀ ਨਹੀਂ ਪਾਉਣਾ ਇਹਦੇ, ਤੁਹਾਨੂੰ ਜੂਸ ਕੱਢ ਕੇ ਦਿਖਾਵਾਂਗੇ। ਜਿਹੜੇ ਇਨਗਰੀਡੀਐਂਟਸ ਆ ਉਹ ਤੁਹਾਡੇ ਦੱਸਾਂਗੇ ਕੀ ਕੀ ਪੈਂਦਾ ਇਹ 'ਚ। ਉਹਦੇ 'ਚ ਇਹ ਆ ਕਿ ਜੂਸ ਦੇ ਵਿੱਚ ਪਾਣੀ ਨਹੀਂ ਪਾਉਣਾ, ਡਾਇਰੈਕਟ ਜੂਸ ਹੀ ਕੱਢਣਾ ਔਰ ਉਹਨੂੰ ਗ੍ਰਾਈਂਡ ਕਰਨਾ ਮੁਸ਼ਕਲ ਹੋ ਜਾਂਦਾ। ਉਹਦੇ ਲਈ ਮੈਂ ਤੁਹਾਨੂੰ ਦੱਸਾਂਗਾ ਕਿ ਅਸੀਂ ਇਮਲੀ ਘੋਲ ਕੇ ਰੱਖੀ ਹੋਆ। ਅਸੀਂ ਡੇਢ ਕਿਲੋ ਪਲਮ ਲਏ ਆ ਤੇ ਸੌ ਗ੍ਰਾਮ ਇਮਲੀ ਘੋਲੀ ਆ ਕਰੀਬ ਪੰਜ ਸੌ ਐਮ ਐਲ ਪਾਣੀ 'ਚ। ਪਾਣੀ ਦੀ ਜਗ੍ਹਾ ਇਮਲੀ ਦਾ ਪਾਣੀ ਯੂਜ਼ ਕਰਾਂਗੇ ਆਪਾਂ। ਔਰ ਗ੍ਰਾਈਂਡ ਕਰਕੇ ਇਹਨੂੰ ਪੁਣ ਕੇ ਜਾਰ 'ਚ ਭਰ ਕੇ ਰੱਖ ਲਓ। ਕੱਚ ਦੇ 'ਚ ਰੱਖਣਾ, ਪਲਾਸਟਿਕ ਦੇ 'ਚ ਨਹੀਂ ਪਾਉਣਾ, ਲੋਹੇ ਦੇ 'ਚ ਨਹੀਂ ਪਾਉਣਾ, ਫਰਿੱਜ ਵਿੱਚ ਰੱਖ ਲਓ। ਇਹ ਪੰਦਰਾਂ ਵੀਹ ਦਿਨ ਖਰਾਬ ਨਹੀਂ ਹੁੰਦਾ। ਤੇ ਡਾਇਰੈਕਟ ਕੋਈ ਗਿੱਲਾ ਹੱਥ ਜਾਂ ਚਮਚ ਨਾ ਵਿੱਚ ਪਾਓ। ਡੇਲੀ ਸਵੇਰੇ ਉੱਠ ਕੇ ਤੁਸੀਂ ਇਹਦਾ ਸੇਵਨ ਕਰਨਾ ਤਕਰੀਬਨ ਸੌ ਐਮ ਐਲ ਡੇਲੀ, ਖਾਲੀ ਪੇਟ, ਇੱਕ ਘੰਟਾ ਕੁਝ ਨਹੀਂ ਖਾਣਾ, ਪਾਣੀ ਵੀ ਨਹੀਂ ਪੀਣਾ। ਤੇ ਹੋ ਸਕੇ ਤਾਂ ਜੇ ਤੁਸੀਂ ਦਿਹਾੜੀ 'ਚ ਦੋ ਵਾਰੀ ਪੀ ਲਓ। ਸ਼ਾਮ ਨੂੰ ਜਦੋਂ ਤੁਸੀਂ ਰਾਤ ਦਾ ਖਾਣਾ ਖਾਂਦੇ ਆ ਅੱਠ ਨੌ ਵਜੇ, ਤੁਸੀਂ ਪੰਜ ਕੁ ਵਜੇ ਨਾਲ ਇਹਨੂੰ ਪੀ ਲਓ। ਘੰਟਾ ਦੋ ਘੰਟੇ ਪੇਟ ਨੂੰ ਖਾਲੀ ਰੱਖੋ, ਫਿਰ ਬੈਟਰ ਰਿਜ਼ਲਟ ਮਿਲਦੇ। ਹਾਂਜੀ, ਆਹ ਅਸੀਂ ਸੌ ਗ੍ਰਾਮ ਇਮਲੀ ਲਈ ਸੀਗੀ, ਗਰਮ ਪਾਣੀ ਕਰਕੇ ਇਹਨੂੰ ਤਕਰੀਬਨ ਦੋ ਘੰਟੇ ਭਿੱਜਾ ਰਹਿਣ ਦਿੱਤਾ। ਤੇ ਇਹਦੇ ਵਾਸਤੇ ਅਸੀਂ ਆਹ ਪੰਜਾਬੀ ਇਹਨੂੰ ਕਹਿੰਦੇ ਆਲੂ ਬੁਖਾਰਾ ਤੇ ਇੱਥੇ ਇਹਨੂੰ ਪਲਮ ਕਹਿੰਦੇ ਆ, ਇੰਗਲਿਸ਼ ਵਿੱਚ ਪਲਮ ਬੋਲਿਆ ਜਾਂਦਾ। ਇਹ ਅਸੀਂ ਡੇਢ ਕਿੱਲੋ ਲਿਆ। ਹੁਣ ਇਹਨੂੰ ਪਾਣੀ 'ਚ ਚੰਗੀ ਤਰ੍ਹਾਂ ਅਸੀਂ ਧੋ ਲਿਆ। ਹੁਣ ਇਹਨੂੰ ਸੀਡਲੈਸ ਕਰਾਂਗੇ। ਸੀਡਲੈਸ ਕਰਕੇ ਫਿਰ ਆਪਾਂ ਇਹਦਾ ਜੂਸ ਕੱਢਾਂਗੇ।
ਆਹ ਆਪਾਂ ਪਲਮ ਜਿਹੜੇ ਲਏ ਸੀਗੇ, ਉਹਨੂੰ ਆਪਾਂ ਸੀਡ ਕੱਢ ਲਏ ਇਹਦੇ ਵਿੱਚੋਂ ਤੇ ਆਹ ਆਪਾਂ ਇਮਲੀ ਘੋਲੀ ਹੋਈ ਆ। ਇਹ ਆਪਾਂ ਪੰਜ ਸੌ ਐਮ ਐਲ ਪਾਣੀ ਲਿਆ ਤੇ ਸੌ ਗ੍ਰਾਮ ਇਮਲੀ ਘੋਲੀ ਆ ਇਹਦੇ ਵਿੱਚ। ਇਸ ਤਰ੍ਹਾਂ ਦੋਸਤੋ ਇਹਦਾ ਜੂਸ ਕੱਢ ਲੈਣਾ ਤੁਸੀਂ, ਕੱਢ ਕੇ ਤੇ ਫਿਰ ਇਹਨੂੰ ਪੁਣ ਲਓ, ਪੁਣ ਕੇ ਤੇ ਕੱਚ ਦੇ ਜਾਰ ਵਿੱਚ ਪਾ ਕੇ ਤੇ ਰੱਖ ਲਓ। ਇਸ ਤਰ੍ਹਾਂ ਤੁਸੀਂ ਵੀ ਘਰ ਬਣਾਓ ਤੇ ਇੱਕ ਤੰਦਰੁਸਤ ਬੰਦਾ ਵੀ ਡੇਲੀ ਪੀ ਸਕਦਾ ਇੱਕ ਵਾਰ, ਕੋਈ ਜ਼ਰੂਰੀ ਨਹੀਂ ਆਪਾਂ ਮਰੀਜ਼ ਨੂੰ ਦੇਣਾ। ਇਹ ਮੇਰਾ ਘੱਟੋ ਘੱਟ ਸੌ ਦੋ ਸੌ ਬੰਦੇ ਤੇ ਅਜ਼ਮਾਇਆ ਹੋਇਆ ਫਾਰਮੂਲਾ ਆ, ਇਹ ਕਾਪੀ ਨਹੀਂ ਕੀਤੀ ਉਹ। ਜਿੱਦਾਂ ਕਹਿੰਦੇ ਕਿਸੇ ਵੀਡੀਓ ਦੇਖ ਕੇ ਵੀਡੀਓ ਬਣਾਉਣ ਲੱਗ ਪੈਂਦੇ, ਇਦਾਂ ਦਾ ਸਾਡਾ ਕੋਈ ਮਕਸਦ ਨਹੀਂ ਆ। ਤੇ ਤੁਸੀਂ ਵੀ ਘਰ ਬਣਾਓ, ਸਾਰੇ ਜਾਣੇ ਪੀਓ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਆਈਡੀਆ ਕਿੱਦਾਂ ਪਸੰਦ ਆਇਆ, ਤੇ ਸਾਡੀ ਵੀਡੀਓ ਨੂੰ ਕਮੈਂਟ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੋਂ ਹੋਰ ਬਣਾਉਣ ਲਈ ਹੌਸਲਾ ਮਿਲਦਾ। ਤੇ ਤਦ ਤੱਕ ਲਈ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ, ਸਤਿ ਸ਼੍ਰੀ ਅਕਾਲ। ਲਓ ਜੀ, ਬੜਾ ਹੀ ਸਵਾਦਿਸ਼ਟ, ਹੈਲਥ ਲਈ ਵਧੀਆ ਉਪਯੋਗੀ, ਗੁਣਕਾਰੀ ਪਲਮ ਦਾ ਜੂਸ ਜਾਂ ਆਲੂ ਬੁਖਾਰੇ ਦਾ ਜੂਸ ਕਹਿ ਲਓ, ਤਿਆਰ ਆ। ਇਹ ਡੇਲੀ ਸੌ ਐਮ ਐਲ ਪੀਓ, ਵਿੱਚ ਪਾਣੀ ਪਾ ਲਓ ਤੇ ਹੈਲਥ ਲਈ ਬੜਾ ਬੈਨੀਫਿਟ। ਪੀਓ ਤੇ ਬਣਾਓ ਤੇ ਤੰਦਰੁਸਤ ਜ਼ਿੰਦਗੀ ਜੀਓ। ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ।